ਜੇ ਗੁਰੂ ਨੂੰ ਭਾ ਜਾਵੇ ਨਾ, ਤਾਂ ਬਿਨਾਂ ਸਾਹਾਂ ਤੋਂ ਬੰਦੇ ਨੂੰ ਜਿਉਂਦਾ ਰੱਖ ਸਕਦਾ, ਕੋਈ ਵੱਡੀ ਗੱਲ ਨਹੀਂ। ਤੇ ਜਿਹੜੇ ਤਰਕਵਾਦੀ ਕਰੀ ਜਾਣ ਤਰਕ, ਇਹਨਾਂ ਨੇ ਜੁੱਤੀਆਂ ਖਾਣੀਆਂ, ਇਹਨਾਂ ਦਾ ਅੰਤ ਮਾੜਾ ਹੋਣਾ, ਇਹਨਾਂ ਨੂੰ ਪੁੱਛਣਾ ਕਿਸੇ ਨੇ ਨਹੀਂ। ਤੇ ਜਿਹੜੇ ਸ਼ਰਧਾਵਾਨ ਆ, ਉਹਨਾਂ ਦੀਆਂ ਝੋਲੀਆਂ ਗੁਰੂ ਭਰਦਾ। ਬਾਬਾ ਦੀਪ ਸਿੰਘ ਸਾਹਿਬ ਕਰ ਰਿਹਾ ਮੁਕਾਬਲਾ ਹੇਠਾਂ ਉਤਰ ਕੇ ਮੈਦਾਨੇ ਜੰਗ ਦੇ ਵਿੱਚ, ਉਹ ਵੀ ਮੋਹਰੇ ਯੋਧਾ ਜਮਾਲ ਖਾਨ, ਤੇ ਇਧਰ ਬਾਬਾ ਦੀਪ ਸਿੰਘ ਵੀ ਮਹਾਨ ਯੋਧਾ, ਉਹ ਵੀ ਘੱਟ ਨਹੀਂ ਹੈ, ਯਾਦ ਰੱਖਿਓ। ਜਿਹੜਾ ਉਧਰੋਂ ਆਇਆ ਨਾ ਦੁਸ਼ਮਣ, ਜਿਹੜਾ ਬਾਬਾ ਦੀਪ ਸਿੰਘ ਦਾ ਮੁਕਾਬਲਾ ਕਰ ਰਿਹਾ, ਉਹ ਵੀ ਕਿਹੜਾ ਘੱਟ ਸੂਰਮਾ ਹੋਣਾ, ਉਹ ਵੀ ਪੂਰਾ ਸੂਰਮਾ, ਉਹ ਵੀ ਪੂਰਾ ਪਰਪੱਕ ਆ ਯੁੱਧ ਨੀਤੀਆਂ ਵਿੱਚ। ਲੇਕਿਨ ਬਾਬਾ ਦੀਪ ਸਿੰਘ ਦੇ ਸਿਰ ਤੇ ਹੱਥ ਆ ਕਲਗੀਧਰ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਗ ਸੰਗ ਨੇ, ਉਹ ਪਿੱਠ ਨਹੀਂ ਲੱਗਣ ਦੇਣਗੇ। ਬਾਬਾ ਜੀ ਨੇ ਪੜ੍ਹਿਆ, ਗਗਨ ਦਮਾਮਾ ਬਾਜੋ ਪਰੇ ਨਿਸ਼ਾਨੇ ਖੇਤ ਜੋ ਮਾਂਡਿਓ ਸੂਰਮਾ ਆਪ ਜੂਝਨ ਕੋ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਬਾਬਾ ਜੀ ਨੇ ਛੱਡਿਆ ਜੈਕਾਰਾ, ਬੋਲੇ ਸੋ ਨਿਹਾਲ।
ਘਾਓ, ਦਾਓ, ਹੇਤ। ਖੇਤ। ਸਤਿ ਸ਼੍ਰੀ ਅਕਾਲ।
ਤੇ ਜੈਕਾਰਾ ਗਜਾ ਕੇ, ਰੋਹ ਦੇ ਵਿੱਚ ਆ ਕੇ, ਕਲਗੀਧਰ ਪਾਤਸ਼ਾਹ ਨੂੰ ਯਾਦ ਕਰਕੇ ਜਮਾਲ ਖਾਨ ਤੇ ਇੱਕ ਵਾਰ
ਫੇਰ। ਦੀਪ ਸਿੰਘ ਨੇ ਹੋ ਸਤਿਗੁਰੂ ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ।
ਮੇਰਿਆ, ਦੀਪ ਸਿੰਘ ਨੇ ਮੈਦਾਨ ਜਦੋਂ ਮੱਲਿਆ, ਦੀਪ ਸਿੰਘ ਨੇ ਮੈਦਾਨ ਜਦੋਂ ਮੱਲਿਆ,
ਸਾਵੇਂ ਸੂਰਮਾ ਜਮਾਲ ਦਿਲ ਚੀਰਵਾਂ ਪਠਾਣ ਤਾਨਾਂ ਮਾਰ ਕੇ।
ਕੇ ਆਇਆ,
ਦਿਲ ਚੀਰਵਾਂ ਪਠਾਨ ਤਾਨਾ ਮਾਰ ਕੇ, ਬਲੀ ਸ਼ੇਰ ਤਾਈਂ ਦਿੱਤਾ ਭਣਕਾ। ਸਿੰਘ ਜੋਸ਼ ਵਿੱਚ ਬੋਲਿਆ ਪਠਾਨ ਨੂੰ। ਸਿੰਘ ਜੋਸ਼ ਵਿੱਚ
ਬੋਲਿਆ ਪਠਾਨ ਨੂੰ,
ਤੇਰੇ ਉੱਤੇ ਰਹੀ ਮੌਤ ਮੰਡਲਾ। ਇੰਨੀ ਆ ਕੇ ਘੁਮਾਇਆ ਖੰਡਾ ਜਤੀ ਨੇ। ਇੰਨੀ ਆ ਕੇ ਘੁਮਾਇਆ ਜੱਟ ਵੈਰੀ ਉੱਤੇ ਦਿੱਤਾ ਛਿਣਕਾ।
ਖੰਡਾ ਜਤੀ ਨੇ,
ਸਿਰ ਵੱਖਰਾ ਸਰੀਰ ਨਾਲ ਹੋ ਗਿਆ। ਸਿਰ
ਵੱਖਰਾ ਸਰੀਰ ਨਾਲ ਹੋ ਗਿਆ,
ਡਿੱਗਾ ਘੋੜੇ ਤੋਂ ਜ਼ਮੀਨ ਉੱਤੇ ਆ। ਸਾਂਝੇ ਵਾਰ ਨੇ ਹੋ ਮੇਰੀ ਦਾਦ ਓਏ,
ਸਾਂਝੇ ਵਾਰ ਨੇ ਉਤਾਰੇ ਸੀਸ ਧੜਾਂ ਤੋਂ,
ਉਹ ਹੱਥੀਂ ਖਾਲਸੇ ਮੈਦਾਨ
ਗਿਰਾਇਆ।
ਜੋਧਾ ਪੀ ਗਿਆ ਸ਼ਹੀਦੀ ਬਾਟਾ ਨੂਰ ਜੀ ਪੀ ਗਿਆ ਸ਼ਹੀਦੀ ਉਹ ਖੂਨ ਹਾਲੇ ਵੀ
ਨੂਰ ਜੀ। ਬਾਟਾ ਨੂਰ ਜੀ। ਉਬਾਲੇ ਰਿਹਾ ਖਾ।
ਜਦ ਰੱਬਾ ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਦੀਪ ਸਿੰਘ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਣ।
ਹੋ।